ਉਹੀ ਤੁਹਾਨੂੰ ਸੈਂਸਿੰਗ ਵੱਡੇ tractor ਵਾਲੀ ਮੈਸੀ ਦੀ ਸੈਂਸਿੰਗ ਤੁਹਾਨੂੰ ਇਸ ਛੋਟੇ tractor ਦੇ ਵਿੱਚ ਮਿਲੂਗੀ। ਲਿਫਟ ਸੈਂਸਿੰਗ ਸਾਈਜ਼ ਦੇ ਵਿੱਚ ਛੋਟਾ ਹੈ, ਪਰ ਕੰਮ ਇਹਨੇ ਵੱਡਿਆਂ ਵਾਲੀ ਕਰਨੇ ਆ। 30 ਹਾਰਸ ਪਾਵਰ ਦਾ tractor ਹੈ ਇਹ, ਤਾਂ ਇਹਦੇ ਵਿੱਚ ਇਹਦੇ ਪਿੱਛੇ ਤੁਸੀਂ ਜਿਹੜੇ ਇੰਪਲੀਮੈਂਟ ਵੀ ਆ ਉਹ ਵੱਡੇ ਹੀ ਪਾ ਕੇ ਇਹਨੂੰ ਚਲਾ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਡੇ ਨਾਲ ਪਰਸੋਂ ਵਾਅਦਾ ਕੀਤਾ ਸੀਗਾ ਕਿ ਆਪਾਂ ਤੁਹਾਡੇ ਲਈ ਇੱਕ ਨਵਾਂ tractor ਲੈ ਕੇ ਆਵਾਂਗੇ, ਮੈਸੀ ਦਾ ਨਵਾਂ Orchard। ਅੱਜ ਉਹ ਤੁਹਾਡੇ ਸਾਹਮਣੇ ਪੇਸ਼ ਹੈ ਮੈਸੀ 30 DI Orchard Plus। ਇਹ tractor ਪਹਿਲਾਂ ਵਾਲੇ ਟੈਫੇ 30 ਨਾਲੋਂ ਫਰਕ ਦੇ ਵਿੱਚ ਹੈ। ਤੁਹਾਨੂੰ ਮੋਟਾ-ਮੋਟਾ ਫਰਕ ਇਹਦੇ 'ਚ ਆਪਾਂ ਉਹ ਵੀ ਦੱਸਾਂਗੇ। ਮੋਟਾ ਫਰਕ ਇਹੀ ਹੈ ਕਿ ਜਿਹੜਾ ਟੈਫੇ 30 ਹੈ ਉਹ ਡਰਾਈ ਬ੍ਰੇਕਸ ਦੇ ਵਿੱਚ ਆਉਂਦਾ। ਇਹ ਜਿਹੜਾ tractor ਮੈਸੀ 30 ਹੈ, ਇਹ ਤੁਹਾਨੂੰ ਵੈਟ ਬ੍ਰੇਕ ਯਾਨੀ ਕਿ ਤੇਲ ਵਿੱਚ ਡੁੱਬੀਆਂ ਹੋਈਆਂ ਬ੍ਰੇਕਾਂ ਦੇ ਵਿੱਚ ਮਿਲਦਾ। ਫਿਰ ਇਹਦਾ ਜਿਹੜਾ ਸਟੀਅਰਿੰਗ ਹੈ ਉਹ ਪਾਵਰ ਸਟੀਅਰਿੰਗ ਮਿਲੂਗਾ ਤੁਹਾਨੂੰ। ਨਾਲ ਇਹ ਦੋ ਸਿਲੰਡਰ ਇੰਜਨ ਦੇ ਵਿੱਚ ਆਊਗਾ ਤੇ ਇਹਦੇ ਵਿੱਚ ਜਿਹੜਾ ਇੰਜਨ ਲੱਗਿਆ ਹੋਇਆ ਸਿੰਪਸਨ ਦਾ ਹਾਈ ਟਾਰਕ ਇੰਜਨ ਲੱਗਿਆ ਹੋਇਆ। ਇਹ ਤੁਸੀਂ ਕੂਲੈਂਟ ਵਾਲੀ ਰਿਕਵਰੀ ਬੋਟਲ ਦੇਖ ਸਕਦੇ ਹੋ। ਇਹ ਜਿਹੜਾ ਹੈਗਾ ਪਾਵਰ ਸਟੀਅਰਿੰਗ ਦੀ ਬੋਟਲ ਹੈ ਆਇਲ ਵਾਸਤੇ, ਪਾਵਰ ਸਟੀਅਰਿੰਗ ਦੇ ਆਇਲ ਵਾਸਤੇ। ਇਹ ਆਇਲ ਬਾਥ, ਇਹਦਾ ਏਅਰ ਕਲੀਨਰ ਮਿਲ ਜਾਂਦਾ ਤੁਹਾਨੂੰ। ਜਿਹੜਾ ਮਗਰਲਾ ਹਿੱਸਾ ਤੁਹਾਨੂੰ ਐਕਸਲ ਹੈ, ਉਹ ਤੁਹਾਨੂੰ ਆਲਮੋਸਟ ਜਿਹੜਾ ਆਪਣਾ ਮੈਸੀ 9500 ਆਉਂਦਾ ਉਹਦੇ ਬਰਾਬਰ ਦੀਆਂ ਟਿਊਬਾਂ ਮਿਲਣਗੀਆਂ ਤੇ ਉਹਦੇ ਬਰਾਬਰ ਦਾ ਹੀ ਮਜ਼ਬੂਤ ਐਕਸਲ ਮਿਲੂਗਾ। ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ 4-4 ਯਾਨੀ ਕਿ ਟੋਟਲ 8 ਤੇਲ ਵਿੱਚ ਡੁੱਬੀਆਂ ਹੋਈਆਂ ਡਿਸਕ ਬ੍ਰੇਕਾਂ ਮਿਲਣਗੀਆਂ। ਫਿਰ ਜੋ ਮੈਸੀ ਆਪਦੇ ਮਡਗਾਰਡਸ, ਜਿਵੇਂ ਆਪਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਕਿ ਮੈਸੀ ਦੇ ਮਡਗਾਰਡ ਉੱਪਰ ਮਿਲਦੇ ਆ ਤੁਹਾਨੂੰ, ਉਹ ਇਦਾਂ ਹੀ ਉੱਪਰ ਹੀ ਹੈ। ਇਹਦੇ ਵਿੱਚ ਵੀ ਤੁਹਾਨੂੰ ਮਡਗਾੜਾਂ ਦੇ ਵਿੱਚ ਮਿੱਟੀ ਫਸਣ ਦਾ ਕੋਈ ਚੱਕਰ ਨਹੀਂਗਾ। ਫਿਰ ਇਹਦੀ ਜਿਹੜੀ tractor ਦੇ ਮਗਰਲੇ ਰੀਅਰ ਰਿਮ ਦੀ ਤੁਹਾਨੂੰ ਐਡਜਸਟੇਬਲ ਰਿਮ ਮਿਲਣਗੇ। ਤੁਸੀਂ ਇਹਨੂੰ ਅੰਦਰ ਬਾਹਰ ਕਰ ਸਕਦੇ ਹੋ ਰਿਮ ਨੂੰ। ਇਹਦੀਆਂ ਸੈਟਿੰਗਸ ਮਿਲ ਜਾਣਗੀਆਂ ਤੁਹਾਨੂੰ, 8 ਸੈਟਿੰਗਸ ਮਿਲ ਜਾਣਗੀਆਂ ਇਹਦੀਆਂ ਰਿਮ ਦੀਆਂ ਅੰਦਰ ਬਾਹਰ ਕਰਨ ਦੀਆਂ। ਫਿਰ ਜਿਹੜਾ ਇਹਦਾ ਟਾਇਰ ਹੈ ਉਹ 12 4 24 ਦਾ ਟਾਇਰ ਮਿਲੂਗਾ ਤੁਹਾਨੂੰ। ਫਰੰਟ ਟਾਇਰ ਇਹਦਾ ਤੁਹਾਨੂੰ ਜਿਹੜਾ ਹੈਗਾ ਉਹ 50.5 16 ਯਾਨੀ ਕਿ 5.5 16 ਦਾ ਟਾਇਰ ਮਿਲੂਗਾ ਤੁਹਾਨੂੰ ਇਹਦਾ। ਸਲੈਂਸਰ ਸਾਈਡ ਤੇ ਮਿਲੂਗਾ, ਰੀਜ਼ਨ ਕਿ Orchard tractor ਹੈ, Orchard ਦੇ ਵਿੱਚ ਬਾਗਾਂ ਦੇ ਵਿੱਚ ਸਲੈਂਸਰ ਸਾਈਡ ਤੇ ਹੀ ਤੁਹਾਨੂੰ ਮਿਲੂਗਾ, ਉੱਪਰ ਨੂੰ ਨਹੀਂ ਮਿਲੂਗਾ ਵਰਟੀਕਲ ਡਾਇਰੈਕਸ਼ਨ 'ਚ। ਫਿਰ ਜਿਹੜਾ ਇਹਦਾ ਟੈਫੇ 30 ਨਾਲੋਂ ਇੱਕ ਹੋਰ ਫਰਕ ਹੈ, ਉਹ ਇਹ ਹੈ ਕਿ ਉਹਦੇ ਵਿੱਚ ਤੁਹਾਨੂੰ ਕਲਾਸਿਕ ਪੈਡਲ ਮਿਲਦੇ ਆ। ਜਿਹੜੇ ਪਹਿਲਾਂ ਮੈਸੀ 1035 ਦੇ ਵਿੱਚ ਗੋਲ ਸ਼ੋ ਦੇ ਵਿੱਚ ਆਉਂਦੇ ਸੀ ਪੈਡਲ, ਉਹ ਮਿਲਦੇ ਆ, ਪਰ ਇਹਦੇ ਵਿੱਚ ਤੁਹਾਨੂੰ ਪੁਸ਼ ਟਾਈਪ ਪੈਡਲਸ ਮਿਲਣਗੇ। ਫਿਰ ਇਹ tractor ਡਬਲ ਕਲੱਚ ਹੈ। ਡਬਲ ਕਲੱਚ ਦਾ ਬਾਗਾਂ ਦੇ ਵਿੱਚ ਫਾਇਦਾ ਇਹ ਹੁੰਦਾ ਕਿ ਤੁਸੀਂ ਸਪਰੇਅਰ ਤੇ ਲਾਉਣਾ ਹੈ, ਰੂਟਾਵੀਟਰ ਦਾ ਕੰਮ ਲੈਣਾ ਬਾਗਾਂ ਦੇ ਵਿੱਚ, ਉਹ ਤੁਹਾਨੂੰ ਸਾਰੇ ਕੰਮ ਦਊਗਾ ਇਹ tractor. ਡਬਲ ਕਲੱਚ tractor ਮਿਲੂਗਾ। ਇਹਦੀਆਂ ਜਿਹੜੀਆਂ ਸਪੀਡਾਂ ਉਹ ਹਾਈ ਲੋ ਦੇ ਵਿੱਚ 4 ਫਾਰਵਰਡ 1 ਰਿਵਰਸ, ਯਾਨੀ ਕਿ ਟੋਟਲ 8 ਫਾਰਵਰਡ ਤੇ 2 ਰਿਵਰਸ ਦੀਆਂ ਸਪੀਡਾਂ ਮਿਲਣਗੀਆਂ ਤੁਹਾਨੂੰ ਇਹਦੇ ਵਿੱਚ। ਫਿਰ ਟਰਾਂਸਪੋਰਟ ਲੌਕ ਇਹਦੇ ਵਿੱਚ ਵੀ ਤੁਹਾਨੂੰ ਲੱਗਿਆ ਹੋਇਆ ਮਿਲੂਗਾ। ਟਰਾਂਸਪੋਰਟ ਲੌਕ ਦਾ ਫਾਇਦਾ ਇਹ ਹੈ ਕਿ ਤੁਸੀਂ ਮਗਰ ਕੋਈ ਇੰਪਲੀਮੈਂਟ ਪਾਇਆ ਹੋਇਆ ਤਾਂ ਇਹਨੂੰ ਤੁਸੀਂ ਸਿੰਪਲੀ ਲੌਕ ਕਰ ਦਿੰਦੇ ਹੋ ਤਾਂ ਲਿੰਕ ਲੀਵਰ, ਜਿਹੜੇ ਉਹਦੇ ਲਿਫਟ ਦੇ ਲੀਵਰ ਆ, ਉਹ ਥੱਲੇ ਵੀ ਸੁੱਟੋਗੇ ਤਾਂ ਵੀ ਲਿਫਟ ਥੱਲੇ ਨਹੀਂ ਆਊਗੀ, ਇੰਪਲੀਮੈਂਟਸ ਨੂੰ ਰਾਹ ਦੇ ਵਿੱਚ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਤੁਹਾਡਾ ਜਿਹੜਾ ਇੰਪਲੀਮੈਂਟ ਹੈ ਉਹ ਡਿੱਗੂਗਾ ਨਹੀਂਗਾ, ਚਾਹੇ ਤੁਸੀਂ ਲੀਵਰ ਤੁਹਾਡੇ ਲਿਫਟ ਦੇ ਥੱਲੇ ਚਲੇ ਗਏ। ਫਿਰ ਤੁਹਾਨੂੰ ਜਿਹੜੇ ਇਹਦੇ ਮੀਟਰ ਆ, ਉਹ ਤੁਹਾਨੂੰ ਕਲਾਸਿਕ ਸਟਾਈਲ ਹੀ ਮਿਲਣਗੇ, ਕਿਉਂਕਿ ਇਹ ਜਿਹੜਾ ਬੋਨਟ ਹੈ ਉਹ ਵੀ ਕਲਾਸਿਕ ਹੈ ਤੇ ਮੀਟਰ ਵੀ ਕਲਾਸਿਕ ਹੀ ਮਿਲਣਗੇ ਤੁਹਾਨੂੰ। ਇਹਦੀਆਂ ਜਿਹੜੀਆਂ ਤੁਸੀਂ ਹਾਈਡ੍ਰੋਲਿਕਸ ਦੀਆਂ ਲਿੰਕਸ ਦੇਖ ਸਕਦੇ ਹੋ, ਇੱਥੋਂ ਬੈਂਡ ਪਾਇਆ ਹੋਇਆ ਤੇ ਪਿੱਛੇ ਤੋਂ ਚੌੜੀਆਂ ਕੀਤੀਆਂ ਹੋਈਆਂ। ਉਹਦਾ ਫਾਇਦਾ ਇਹ ਹੈ ਕਿ ਤੁਸੀਂ ਇਹਦੇ ਮਗਰ ਵੱਡੇ ਇੰਪਲੀਮੈਂਟਸ ਜਿਹੜੇ ਨਾਰਮਲ ਟਰੈਕਟਰਾਂ ਪਿੱਛੇ ਪਾਉਣੇ ਹੋ, ਉਹੀ ਇੰਪਲੀਮੈਂਟਸ ਇਹ ਛੋਟੇ tractor ਪਿੱਛੇ, ਸਾਈਜ਼ ਦੇ ਵਿੱਚ ਛੋਟਾ ਹੈ ਪਰ ਕੰਮ ਇਹਨੇ ਵੱਡਿਆਂ ਵਾਲੇ ਕਰਨੇ ਆ। 30 ਹਾਰਸ ਪਾਵਰ ਦਾ tractor ਹੈ ਇਹ, ਤਾਂ ਇਹਦੇ ਪਿੱਛੇ ਤੁਸੀਂ ਜਿਹੜੇ ਇੰਪਲੀਮੈਂਟ ਵੀ ਆ ਉਹ ਵੱਡੇ ਹੀ ਪਾ ਕੇ ਇਹਨੂੰ ਚਲਾ ਸਕਦੇ ਹੋ ਤੁਸੀਂ। ਜਿਹੜਾ ਇਹ tractor ਹੈ ਉਹ ਪਾਵਰ ਸਟੀਅਰਿੰਗ ਹੈ, ਕਿਉਂਕਿ ਨਾਰਮਲੀ ਤੁਹਾਨੂੰ ਲੱਗੂਗਾ ਕਿ ਪਿੱਛੋਂ ਇਹਦੇ ਰੋਡਸ ਆ ਰਹੀਆਂ ਕਿ ਇਹ ਮੈਨੂਅਲ ਸਟੀਅਰਿੰਗ ਹੋਊਗਾ, ਪਰ ਨਹੀਂ, ਇਹ ਪਾਵਰ ਸਟੀਅਰਿੰਗ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦਾ ਪੰਪ ਪਾਵਰ ਸਟੀਅਰਿੰਗ ਦਾ ਲੱਗਿਆ ਹੋਇਆ, ਇਹ ਲਿਫਟ ਪੰਪ ਨਹੀਂ, ਕਿਉਂਕਿ ਜਿਹੜਾ ਮੈਸੀ ਦਾ ਲਿਫਟ ਪੰਪ ਹੈ ਉਹ ਸੀਟ ਦੇ ਥੱਲੇ ਹੀ ਮਿਲੂਗਾ। ਜਿੱਦਾਂ ਨਾਰਮਲ ਵੱਡੇ ਟਰੈਕਟਰਾਂ ਦੇ ਲਿਫਟ ਪੰਪ ਆਉਂਦੇ ਆ ਮੈਸੀ ਦੇ, ਉਦਾਂ ਹੀ ਇਹ ਵੱਡਾ ਤੁਹਾਨੂੰ ਪਿਸਟਨ ਟਾਈਪ 4 ਪਿਸਟਨ ਵਾਲਾ ਲਿਫਟ ਪੰਪ ਮਿਲੂਗਾ ਮੈਸੀ ਦਾ, ਜਿਹੜਾ ਨਾਰਮਲ ਵੱਡੇ ਟਰੈਕਟਰਾਂ ਦੇ ਵਿੱਚ ਆਉਂਦਾ। ਉਹੀ ਤੁਹਾਨੂੰ ਸੈਂਸਿੰਗ ਵੱਡੇ tractor ਵਾਲੀ ਮੈਸੀ ਦੀ ਸੈਂਸਿੰਗ ਤੁਹਾਨੂੰ ਇਸ ਛੋਟੇ tractor ਦੇ ਵਿੱਚ ਮਿਲੂਗੀ, ਲਿਫਟ ਸੈਂਸਿੰਗ। ਇਹਦੇ ਵਿੱਚ ਜਿਹੜਾ ਤੁਸੀਂ ਰੇਡੀਏਟਰ ਚ ਪਾਣੀ ਪਾਉਣਾ ਹੈ, ਵੈਸੇ ਤਾਂ ਇੱਥੋਂ ਦੀ ਲੋੜ ਨਹੀਂ ਤੁਹਾਨੂੰ ਪਾਉਣ ਦੀ, ਕਿਉਂਕਿ ਇਹਦਾ ਰਿਕਵਰੀ ਬੋਟਲ ਸਾਈਡ ਤੇ ਲੱਗੀ ਹੋਈ ਹੈ। ਬਾਕੀ ਫਿਰ ਜਿਹੜਾ ਫਿਊਲ ਟੈਂਕ ਹੈ ਉਹ ਵੀ ਇੱਥੇ ਕੈਪ ਮਿਲ ਜੂਗਾ। ਫਿਊਲ ਟੈਂਕ ਦਾ ਬਰੀਦਰ ਕੈਪ ਵੀ ਇਹ ਨਾਲ ਹੀ ਲੱਗਿਆ ਹੋਇਆ। ਤਿੰਨੇ ਉੱਪਰ ਕੈਪ ਲੱਗੇ ਹੋਏ ਆ, ਕਿਉਂਕਿ ਇਹ ਕਲਾਸਿਕ ਡਿਜ਼ਾਈਨ ਹੈ, ਉਹੀ 1035 ਵਾਲਾ ਡਿਜ਼ਾਈਨ ਹੈ ਜਿਹੜਾ ਗੋਲ ਸ਼ੋ ਦਾ ਆਉਂਦਾ ਸੀਗਾ। ਇਹਨੂੰ ਸਿੰਪਲੀ ਤੁਸੀਂ ਲੌਕ ਕਰ ਦੇਣਾ ਹੈ ਇਹਦੇ ਤੋਂ। ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇੱਥੇ ਜਿਹੜਾ ਐਕਸਲ ਆ ਉਹ ਸਵਿਫਟ ਟਾਈਪ ਮਿਲ ਰਿਹਾ। ਇਹਦਾ ਫਾਇਦਾ ਕੀ ਹੈ ਕਿ ਬਾਗਾਂ ਦੇ ਵਿੱਚ ਜਗ੍ਹਾ ਥੋੜੀ ਹੁੰਦੀ ਹੈ, ਇਹਦੇ ਨਾਲ ਤੁਹਾਨੂੰ ਕਟਾਈ ਦੀ ਬਹੁਤ ਆਸਾਨੀ ਮਿਲ ਜਾਂਦੀ ਹੈ, ਬਹੁਤ ਜਲਦੀ ਮੁੜ ਜਾਂਦਾ tractor. ਛੋਟਾ ਟਰਨਿੰਗ ਰੇਡੀਅਸ ਹੈ ਇਹਦਾ, ਕਟਾਈ ਜਲਦੀ ਹੋ ਜਾਂਦੀ ਹੈ ਇਸ tractor ਦੀ, ਇਹ ਫਾਇਦਾ ਹੋ ਜਾਂਦਾ Orchard ਦੇ ਵਿੱਚ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹਦਾ ਜਿਹੜਾ ਮੈਸੀ ਦਾ ਲਿਫਟ ਪੰਪ ਹੈ ਉਹ ਇਦਾਂ ਹੀ ਤੇਲ ਦੇ ਵਿੱਚ ਡੁੱਬਿਆ ਹੁੰਦਾ। ਵੱਡੇ ਟਰੈਕਟਰਾਂ ਵਾਲੀ ਲਿਫਟ ਹੀ ਤੁਹਾਨੂੰ ਇਸ ਛੋਟੇ tractor 'ਚ ਮਿਲ ਰਹੀ ਹੈ। ਉਹੀ ਸੇਮ ਸਲੋ ਤੇ ਫਾਸਟ ਰਿਸਪੌਂਸ ਤੁਹਾਨੂੰ ਇੱਕੋ ਲੀਵਰ 'ਚ ਮਿਲ ਰਿਹਾ। ਇਹਦਾ ਫਾਇਦਾ ਕੀ ਹੈ ਜੀ? ਤੁਸੀਂ ਇੱਕੋ ਦਮ ਜਦੋਂ ਲੀਵਰ ਨੂੰ ਥੱਲੇ ਕਰਦੇ ਹੋ ਤਾਂ ਇਸ ਪੋਜੀਸ਼ਨ ਤੇ ਇਹ ਲਿਫਟ ਹੈ ਜਿਹੜੀ ਉਹ ਹੌਲੀ ਹੌਲੀ ਸੁੱਟੂਗਾ, ਯਾਨੀ ਕਿ ਸਲੋ ਲੈ ਕੇ ਆਊਗਾ। ਪਰ ਜੇ ਤੁਸੀਂ ਇਸ ਲੀਵਰ ਨੂੰ ਇੱਥੇ ਛੱਡ ਦਿੰਦੇ ਹੋ ਤਾਂ ਯਾਨੀ ਕਿ ਇਹ ਤੇਜ਼ ਲਿਫਟ ਸੁੱਟੂਗਾ, ਲਿਫਟ ਥੱਲੇ ਨੂੰ ਤੇਜ਼ ਹੋ ਕੇ ਆਊਗੀ, ਜਲਦੀ ਨਾਲ ਤੇਜ਼ੀ ਨਾਲ ਥੱਲੇ ਆਊਗੀ। ਇਹਦੀ ਜਿਹੜੀ ਹੈਂਡ ਬ੍ਰੇਕ ਹੈ ਉਹ ਇੱਥੇ ਲੱਗੀ ਹੋਈ ਹੈ, ਤੁਸੀਂ tractor ਨੂੰ ਹੈਂਡ ਬ੍ਰੇਕ ਵੀ ਲਗਾ ਕੇ ਖੜਾ ਸਕਦੇ ਹੋ। tractor ਜ਼ਰੂਰ ਛੋਟਾ ਹੈ, ਪਰ ਇਹਦੇ ਮਡਗਾਰਡਸ ਦੀ ਬਿਲਡ ਕੁਆਲਿਟੀ, ਜੋ ਤੁਹਾਨੂੰ ਪਹਿਲਾਂ ਆਪਾਂ ਦੱਸਦੇ ਹਾਂ ਕਿ ਮੈਸੀ ਕਦੇ ਕੰਪਰੋਮਾਈਜ਼ ਨਹੀਂ ਕਰਦੀ, ਉਹੀ ਸੇਮ ਬਿਲਡ ਕੁਆਲਿਟੀ ਤੁਹਾਨੂੰ ਇਸ ਛੋਟੇ tractor 'ਚ ਮਿਲੂਗੀ। ਬਹੁਤ ਹੈਵੀ ਸ਼ੀਟ ਮੈਟਲ ਯੂਜ਼ ਕੀਤਾ ਹੋਇਆ ਇਸ tractor ਦੇ ਵਿੱਚ ਵੀ ਕੰਪਨੀ ਨੇ। ਤੁਸੀਂ ਦੇਖ ਸਕਦੇ ਹੋ ਕਿ ਮਡਗਾਰਡਸ ਬਹੁਤ ਇੱਥੋਂ ਥਿਕ ਹੈਗੇ ਆ, ਮੋਟੇ ਹੈਗੇ ਆ, ਚਾਹੇ ਆ ਸ਼ੀਟ ਮੈਟਲ ਯੂਜ਼ ਕੀਤਾ ਹੋਇਆ, ਇਹ ਵੀ ਪੂਰਾ ਮੋਟੇ ਸ਼ੀਟ ਮੈਟਲ ਨੂੰ ਯੂਜ਼ ਕੀਤਾ ਹੋਇਆ ਕੰਪਨੀ ਨੇ ਇੱਥੇ ਵੀ।